ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿਲੇ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ। ਔਰ 5-6 ਦਿਨ ਦਾ ਟੂਰ ਹੈ, ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ ਉਹ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਲਗਾਤਾਰ ਹੜ੍ਹ ਦੀ ਮਾਰ ਜਿਹੜੀ ਹੈ ਸੂਬੇ ਭਰ ਦੇ ਵਿੱਚ ਆਪਣੀਆਂ ਜਿਹੜੀਆਂ ਉਹ ਭਿਆਨਕ ਤਸਵੀਰਾਂ ਜਿਹੜੀਆਂ ਉਹ ਸਾਰੇ ਲੋਕਾਂ ਸਾਹਮਣੇ ਆਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ ਅਤੇ ਕਿਤੇ ਨਾ ਕਿਤੇ ਜਿਹੜੇ ਗਰੀਬ ਤਬਕੇ ਦੇ ਲੋਕ ਹਨ, ਮੀਡੀਅਮ ਵਰਗੇ ਦੇ ਲੋਕ ਹਨ, ਉਹ ਜ਼ਿਆਦਾ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਏ ਹਨ। ਇਸ ਵੇਲੇ ਆਪਾਂ ਖੜੇ ਹੋਏ ਹਾਂ ਹਲਕਾ ਭੋਆ ਦੇ ਪਿੰਡ ਪੰਮਾ ਵਿਖੇ, ਜਿੱਥੇ ਕਿ ਹੜ੍ਹ ਨੇ ਤਬਾਹੀ ਮਚਾਉਂਦਿਆਂ ਹੋਏ ਇੱਥੇ ਜਿਹੜੇ 12 ਤੋਂ 15 ਘਰ ਸਨ ਅਤੇ ਦੁਕਾਨਾਂ ਸਨ ਜੋ ਕਿ ਸੜਕ ਦੇ ਕਿਨਾਰੇ ਦੇ ਉੱਤੇ ਹੀ ਸੀਗੀ, ਉਹਨੂੰ ਆਪਣੀ ਚਪੇਟ ਦੇ ਵਿੱਚ ਲੈ ਕੇ ਕਿਤੇ ਨਾ ਕਿਤੇ ਜਿਹੜੇ ਲੋਕ ਹਨ ਉਹਨਾਂ ਨੂੰ ਰੋਟੀ ਪਾਣੀ ਤੋਂ ਵੀ ਆਤਰ ਜਿਹੜਾ ਆ ਉਹ ਕਰ ਦਿੱਤਾ ਗਿਆ ਹੈ। ਔਰ ਇਸ ਦੇ ਨਾਲ ਹੀ ਲੋਕਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਲੈ ਕੇ ਕੀ ਗੱਲਬਾਤ ਉੱਠਦੀ ਹੋਈ ਦਿਸ ਰਹੀ ਹੈ, ਕਿੱਦਾਂ ਦਾ ਲੋਕਾਂ ਦਾ ਵਤੀਰਾ ਹੈ ਔਰ ਕੀ ਕੀ ਪ੍ਰਸ਼ਾਸਨ ਵੱਲੋਂ ਇੱਥੇ ਜਿਹੜੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਗਈਆਂ ਹਨ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਨੇ ਉਹ ਬੜੀਆਂ ਭਿਆਨਕ ਜਿਹੜੀਆਂ ਇੱਥੋਂ ਦਾ ਬਿਆਨ ਦਾਸਤਾਂ ਜਿਹੜੀਆਂ ਉਹ ਬਿਆਨ ਕਰਦੇ ਹੋਏ ਦਿਖਾਈ ਦੇ ਰਹੀਆਂ ਹਨ ਕਿ ਇਹ ਜਿਹੜੀ ਸੜਕ ਦੇ ਕਿਨਾਰੇ ਦੇ ਉੱਤੇ ਦੁਕਾਨਾਂ ਅਤੇ ਘਰ ਸਨ ਉਹ ਇਸ ਦੀ ਚਪੇਟ ਦੇ ਵਿੱਚ, ਹੜ੍ਹ ਦੀ ਚਪੇਟ ਦੇ ਵਿੱਚ ਆ ਗਏ, ਕਿਉਂਕਿ ਕੁਝ ਦੂਰੀ ਦੇ ਉੱਤੇ ਹੀ ਜਿਹੜਾ ਦਰਿਆ ਆ ਉਹ ਦਰਿਆ ਦਾ ਬੰਨ ਟੁੱਟਣ ਦੇ ਚਲਦਿਆਂ ਭਾਰੀ ਮਾਈਨਿੰਗ ਕਰਕੇ ਜਿਹੜਾ ਇੱਥੇ ਦਰਿਆ ਦਾ ਬੰਨ ਟੁੱਟ ਗਿਆ ਸੀਗਾ ਅਤੇ ਉਸ ਤੋਂ ਬਾਅਦ ਉਸਦੇ ਵੱਲੋਂ ਜਿਹੜਾ ਉਹ ਆਪਣੇ ਕਈ ਪਿੰਡਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਔਰ ਕਿਤੇ ਨਾ ਕਿਤੇ ਲੱਖਾਂ ਕਰੋੜਾਂ ਦਾ ਨੁਕਸਾਨ ਤਾਂ ਕੀਤਾ ਹੀ ਕੀਤਾ ਹੈ ਔਰ ਉਸ ਦੇ ਨਾਲ ਨਾਲ ਹੀ ਲੋਕਾਂ ਦੀ ਜ਼ਿੰਦਗੀਆਂ ਨਾਲ ਵੀ ਜਿਹੜਾ ਖਿਲਵਾੜ ਹੁੰਦਾ ਹੋਇਆ ਸਾਫ਼ ਦਿਖਾਈ ਦਿੱਤਾ ਹੈ। ਇੱਥੋਂ ਦੇ ਲੋਕ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਮਾਹੌਲ ਉਹਨਾਂ ਨੂੰ ਵੇਖਣ ਨੂੰ ਮਿਲਿਆ ਸੀਗਾ। ਨਮਸਕਾਰ ਸਰ, ਕਿੱਦਾਂ ਦਾ ਮਾਹੌਲ ਜਿਹੜਾ ਦੇਖਣ ਨੂੰ?
ਮਾਹੌਲ ਬਹੁਤ ਹੀ ਭਿਆਨਕ ਹੋਇਆ, ਇਹ ਤੁਸੀਂ ਆਪ ਦੇਖ ਹੀ ਰਹੇ ਹੋ। ਮੇਰਾ ਪਿੰਡ ਮਲਕਪੁਰ ਸ਼ੇਰ ਦਾ ਝੁੰਬਰਾ ਹੈ। ਮੇਰਾ ਇੱਥੇ ਸਾਡੂ ਰਹਿੰਦਾ, ਮੈਂ ਉਹਦੇ ਕੋਲ ਆਇਆ ਸੀ। ਇਹ ਉਹਦੇ ਨਾਲ ਹੀ ਘਰ ਹੈਗੇ ਆ। ਇਹੀ ਦੇਖਣ ਆਇਆ ਸੀ ਵੀ ਇੱਥੇ ਕੀ ਤਬਾਹੀ ਹੋਈ ਦੀ ਹੈ, ਇਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ, ਇਹਦੀ ਭਰਪਾਈ ਹੋਣੀ ਚਾਹੀਦੀ ਹੈ। ਆਪ ਤੁਸੀਂ ਖੁਦ ਦੇਖ ਰਹੇ ਹੋ ਵੀ ਕਿੰਨਾ ਨੁਕਸਾਨ ਹੋ ਚੁੱਕਿਆ। ਬਾਕੀ ਸਾਡੇ ਮੰਤਰੀ ਸਾਹਿਬ ਲਾਲ ਚੰਦ ਕਟਾਰੂ ਚੱਕ ਕੋਈ ਕਸਰ ਨਹੀਂ ਛੱਡ ਰਹੇ, ਸਾਰੇ ਦੌਰਾ ਲਾ ਰਹੇ ਨੇ, ਕੰਮ ਕਰ ਰਹੇ ਨੇ, ਬਹੁਤ ਵਧੀਆ। ਬਾਕੀ ਉਹਨਾਂ ਦੇ ਅੱਗੇ ਇਹੀ ਅਰਦਾਸ ਹੈ ਵੀ ਥੋੜ੍ਹਾ ਬਹੁਤਾ ਪਿੰਡ ਦੇ ਵਿੱਚ ਆ ਕੇ ਇੱਧਰ ਇਹਦਾ ਧਿਆਨ ਰੱਖਣ, ਜੋ ਵੀ ਨੁਕਸਾਨ ਹੋਇਆ ਇਹਦੀ ਭਰਪਾਈ ਹੋਏ।
ਔਰ ਥੋੜੀ ਦੇਰ ਪਹਿਲੇ ਹੀ ਜਿੱਦਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਆਪਣੇ ਵਰਕਰਾਂ ਨਾਲ ਆ ਕੇ ਇੱਥੇ ਕਾਰ ਸੇਵਾ ਕੀਤੀ ਹੈ, ਕਿ ਅੱਜ ਤੋਂ ਪਹਿਲੇ ਕਦੀ ਕਿਸੇ ਮਿਨਿਸਟਰ ਨੇ, ਕਿਸੇ ਮੰਤਰੀ ਨੇ ਆ ਕੇ ਅਜਿਹੀ ਸੇਵਾ ਕੀਤੀ ਹੈ?
ਨਹੀਂ ਜੀ ਨਹੀਂ, ਇਸ ਵਾਰੀ ਪਹਿਲੀ ਵਾਰੀ ਹੋਇਆ ਤੇ ਜਿਹੜੇ ਕਿ ਮੰਤਰੀ, ਮੁੱਖ ਮੰਤਰੀ ਤੱਕ ਹੈਲੀਕਾਪਟਰ ਤੱਕ ਇੱਥੇ ਛੱਡ ਗਏ ਆਪਣਾ। ਬਹੁਤ ਵਧੀਆ ਉਹਨਾਂ ਨੇ ਵੀ ਯੋਗਦਾਨ ਦਿੱਤਾ ਹੈਗਾ ਇੱਥੇ, ਇਹੋ ਜਿਹੀ ਕੋਈ ਕਮੀ ਪੇਸ਼ੀ ਨਹੀਂ ਆ। ਅਜੇ ਤੱਕ ਕੋਈ ਹੋਰ ਮੰਤਰੀ ਇੱਦਾਂ ਦਾ ਯੋਗਦਾਨ ਨਹੀਂ ਦੇ ਸਕਿਆ।
ਦੇਖੋ ਜੀ, ਨੁਕਸਾਨ ਤੁਸੀਂ ਦੇਖੋ ਕਿ ਬਹੁਤ ਵੱਡਾ ਨੁਕਸਾਨ ਹੋਇਆ ਕਿ ਇਹ 35-35, 40-40 ਲੱਖ ਦੀ ਲਾਗਤ ਨਾਲ ਤੁਸੀਂ ਦੇਖ ਲਓ, ਪਿੱਛੇ ਇਹ ਕੈਮਰਾ ਜਰਾ ਇੱਧਰ ਮਾਰੋ ਕਿ 50-50 ਲੱਖ ਦੀ ਲਾਗਤ ਨਾਲ ਇਹ ਦੁਕਾਨਾਂ ਬਣੀਆਂ ਹੋਈਆਂ ਸੀ, ਘਰ ਬਣੇ ਹੋਏ ਸੀ ਗਾਂਹ, ਠੀਕ ਹੈ। ਇੱਧਰ ਪਿੰਡ ਸਾਰਾ, ਇਹ ਗਲੀਆਂ ਬਣੀਆਂ ਹੋਈਆਂ ਸੀ, ਸਾਰਾ ਜਿਹੜਾ ਤਬਾਹ ਹੋਇਆ। ਔਰ ਆਪਾਂ ਇਹੀ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ, ਚਲੋ ਪ੍ਰਸ਼ਾਸਨ ਆ ਰਿਹਾ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਮਾੜਾ ਪ੍ਰਸ਼ਾਸਨ ਚਲੋ ਲੱਗਿਆ ਹੋਇਆ, ਕਿਉਂਕਿ ਬਾਰਿਸ਼ ਵੀ ਜਿਹੜੀ ਹੈ ਲਗਾਤਾਰ ਪੈ ਰਹੀ ਹੈ, ਰੁਕ ਨਹੀਂ ਰਹੀ, ਤੇ ਪ੍ਰਸ਼ਾਸਨ ਦੀ ਵੀ ਥੋੜ੍ਹਾ ਇਹ ਉਹਨੂੰ ਵੀ ਬਾਰਿਸ਼ ਕਰਕੇ ਥੋੜ੍ਹੀ ਢਿੱਲ ਜਿਹੜੀ ਹੈ ਵਰਤੀ ਜਾ ਰਹੀ ਹੈ। ਤੇ ਚਲੋ ਇਹਨਾਂ ਨੇ ਕੱਲ੍ਹ ਇਹ ਥੋੜ੍ਹਾ ਜਿਹਾ ਫਿਲਟਰ ਸੁੱਟ ਕੇ ਆ ਥੋੜ੍ਹੀ ਜਿਹੀ ਭਰਪਾਈ ਕੀਤੀ ਹੈ। ਤੇ ਆਪਾਂ ਇਹੋ ਚਾਹੁੰਦੇ ਹਾਂ ਕਿ ਇਸ ਜਿਹੜਾ ਵੀ ਨੁਕਸਾਨ ਹੋਇਆ ਉਹਦੇ ਵੱਲ ਧਿਆਨ ਦਿੱਤਾ ਜਾਵੇ, ਠੀਕ ਹੈ, ਗਰੀਬਾਂ ਦੀ ਸੁਣੀ ਜਾਵੇ, ਜੋ ਜੋ ਨੁਕਸਾਨ ਹੋਇਆ ਉਹਦੀ ਜਿੰਨੀ ਵੀ ਹੋ ਸਕਦੀ ਹੈ। ਹੁਣ ਆਪਾਂ ਇਹ ਵੀ ਨਹੀਂ ਕਹਿੰਦੇ ਕਿ 100% ਭਰਪਾਈ ਹੋ ਜਾਵੇ, ਜਿੰਨੀ ਵੀ ਉਹਦੀ ਵੱਧ ਤੋਂ ਵੱਧ ਹੋ ਸਕਦਾ ਉਹ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ। ਉਹ ਦੂਜੇ ਨੰਬਰ 'ਤੇ ਕਿ ਜਿਹੜਾ ਇਹ ਸਾਡਾ ਧੁੱਸੀ ਬੰਨ੍ਹ ਟੁੱਟਿਆ, ਹਜੇ ਤਾਂ ਸਾਨੂੰ ਵੀ ਪਤਾ ਕਿ ਹਜੇ ਪਾਣੀ ਹੈ, ਹਜੇ ਇਹਦਾ ਕੋਈ ਹੱਲ ਨਹੀਂ ਹੋ ਸਕਦਾ, 15 ਦਿਨ, 20 ਦਿਨ, ਮਹੀਨਾ, ਠੀਕ ਹੈ, ਪਰ ਫਿਰ ਵੀ ਜਿਹੜਾ ਪਾਣੀ ਹੈ ਨਾ ਉਹਨਾਂ ਨੂੰ ਵੱਧ ਰਿਹਾ। ਪ੍ਰਸ਼ਾਸਨ ਨੂੰ ਇਹ ਜ਼ਰੂਰ ਚਾਹੀਦਾ ਕਿ ਵੈਸੇ ਲੱਗੇ ਹੋਏ ਆ, ਇੱਧਰੋਂ ਵੀ ਬਹੁਤ ਸਾਰੇ ਲੋਕ ਆਏ ਸੀਗੇ, ਭਾਈਚਾਰੇ ਵਾਲੇ, ਕਿਸਾਨ ਜਥੇਬੰਦੀਆਂ ਵੀ ਆਈਆਂ ਹੋਈਆਂ, ਉਹਨਾਂ ਨੇ ਬੰਨ੍ਹ ਬੰਨੇ ਆ, ਠੀਕ ਹੈ, ਤੇ ਉਹ ਚੀਜ਼ ਦਾ ਕਰ ਰਹੇ ਆ। ਇੱਥੇ ਸਾਹਮਣੇ ਵੀ ਥੋੜ੍ਹਾ ਬਹੁਤ ਉਹਨਾਂ ਨੇ ਕੀਤਾ। ਪ੍ਰਸ਼ਾਸਨ ਨੂੰ ਇਹੀ ਹੈ ਕਿ ਪਾਣੀ ਵੱਧ ਤਾਂ ਬਹੁਤ ਜ਼ਿਆਦਾ ਨਹੀਂ ਰਿਹਾ, ਪਰ ਫਿਰ ਵੀ ਉਰਾਂ ਨੂੰ ਆ ਰਿਹਾ, ਸਾਡੇ ਪਿੰਡ ਪੰਮੇ ਵੱਲ ਨੂੰ ਆ ਰਿਹਾ। ਇਹਦਾ ਜ਼ਰੂਰ ਕੋਈ ਨਾ ਕੋਈ ਹੱਲ ਕੀਤਾ ਜਾਏ। ਇਹ ਜਿੱਥੇ ਜਿੱਥੇ ਸਲਾਕੇ ਵੱਜ ਰਹੇ ਆ, ਉੱਥੇ ਉੱਥੇ ਜ਼ਰੂਰ ਕੀਤਾ ਜਾਏ ਔਰ ਤੁਸੀਂ ਬੰਨ ਜਿੰਨੀ ਜਲਦੀ ਹੋ ਸਕਦਾ, ਜਿਸ ਤਰੀਕੇ ਨਾਲ ਵੀ ਹੋ ਸਕਦਾ, ਇਹਨੂੰ ਵਧੀਆ ਔਰ ਪੱਕਾ ਬਣਾਇਆ ਜਾਏ, ਕਿਉਂਕਿ ਇਹ ਸਾਡਾ ਇਲਾਕਾ, ਇੱਧਰ 100-150 ਪਿੰਡ ਰਹਿੰਦਾ ਤੇ ਇਹਨਾਂ ਦਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਹਿਯੋਗ ਕੀਤਾ।
ਨਾਮ ਹਰੀਪਾਲ ਹੈ ਜੀ, ਪਿੰਡ ਪੰਮਾ।
ਕਿੱਦਾਂ ਦਾ ਮੰਜ਼ਰ ਸੀਗਾ ਜਦੋਂ ਇੱਥੇ ਹੜ੍ਹ ਆਇਆ ਤੇ ਕਿੰਨਾ ਕੁ ਨੁਕਸਾਨ ਜਿਹੜਾ ਪਿੰਡ ਦਾ ਹੋਇਆ?
ਭਾਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੜ੍ਹ ਬੜਾ ਜ਼ਬਰਦਸਤ ਸੀ, ਦੁਨੀਆ ਡਰਦੀ ਭੱਜ ਗਈ ਹੈ ਪਿੰਡੋਂ ਤੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਇੱਥੇ ਕੋਈ, ਮਤਲਬ ਕਿ ਕਿਸੇ ਵਾਸਤੇ ਕੁਝ ਨਹੀਂ ਕੀਤਾ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਿਸੇ ਨੇ ਕੁਝ ਨਹੀਂ ਕੀਤਾ। ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕੋਈ ਸੁੱਧ ਨਹੀਂ ਲਈ ਜੀ। ਇਹ ਪਾਣੀ ਆਉਣ ਤੋਂ ਬਾਅਦ ਜਦੋਂ ਲੋਕੀ ਇੱਥੋਂ ਪਿੰਡੋਂ ਪਿੰਡ ਛੱਡ ਕੇ ਚੱਲ ਗਏ ਆ, ਬਾਅਦ ਵਿੱਚ ਆਏ ਆ ਉਹ। ਬਾਕੀ ਰਹਿ ਗਈ ਪਿੰਡਾਂ ਦੀ ਗੱਲ, ਸਾਡੇ ਤੋਂ ਥੱਲੇ ਜਿਹੜੇ 10-15 ਪਿੰਡ ਹੈ, ਉਹਨਾਂ ਦਾ ਵੀ ਬੁਰਾ ਹਾਲ ਹੈ ਜਿੱਦਾਂ ਸਾਡੇ ਪਿੰਡ ਦਾ ਹੈ। 25-30 ਦੁਕਾਨਾਂ ਜੀ ਤੇ 25-30 ਘਰ ਹੋਣੇ ਆ ਜਿਹੜੇ ਮਤਲਬ ਕਿ ਹੋ ਗਿਆ। ਜਾਨਵਰ ਦਾ ਤੇ ਨੁਕਸਾਨ ਬਹੁਤ ਹੋਇਆ, ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ। ਸਾਡੀ ਆਪਣੀ ਖੁਦ ਦੀ ਪੈਲੀ ਜਿਹੜੀ 4-5 ਕਿੱਲੇ ਦਰਿਆ ਵਿੱਚ ਰੁੜ ਗਈ ਹੈ। ਇਹ ਸਿਰਫ ਬੰਨ ਦੀ ਕਮੀ ਕਰਕੇ ਸਰਕਾਰਾਂ ਨੇ ਦੁਬਾਰਾ 88 ਫਲੱਡ ਤੋਂ ਬਾਅਦ ਦਿਖਿਆ ਨਹੀਂ ਤੇ ਉਸ ਤੋਂ ਬਾਅਦ ਵਿੱਚ ਕੋਈ ਰਿਪੇਅਰ ਨਹੀਂ ਹੋਈ, ਕੁਛ ਨਹੀਂ ਹੋਈ ਤੇ ਅੱਜ ਪਾਣੀ ਆਇਆ, ਉਹ ਹੜ੍ਹ ਦੇ ਕਰਕੇ ਸਭ ਕੁਝ ਰੁੜ ਗਿਆ ਜੀ।
ਉਹ ਜੀ ਗੱਲ ਤਾਂ ਹੈ ਤੇ ਹਾੜ ਤੇ ਦੇਖਣ ਵੀ ਨਹੀਂ ਹੁੰਦਾ ਰਿਹਾ ਜੀ। ਇੱਥੇ
ਪਾਣੀ ਇੰਨਾ ਕੁ ਚੜ ਗਿਆ ਸੀ ਨਾ ਇੱਥੇ, ਕਿਉਂਕਿ ਸਿੱਧਾ ਹੀ ਪਾਣੀ ਜਿਹੜਾ ਜਾ ਕੇ ਸਾਡੇ ਪਿੰਡ ਨੂੰ ਵੱਜਦਾ ਸੀ। ਇਹ ਦੁਕਾਨਾਂ, ਚੱਕੀ ਸਾਡੀ ਹੈ, ਚੱਕੀ ਡੁੱਬੇ ਦੀ ਹੈ। ਇਹਦੇ ਬਾਬਾ ਕੋਈ ਫੁੱਟ ਫੁੱਟ ਹੀ ਨੰਗੀ ਰਹਿ ਗਈ ਦੀ ਹੈ, ਬਾਕੀ ਸਾਰਾ ਡੁੱਬੇ ਦੀਆਂ ਹੈ ਦੁਕਾਨਾਂ। ਤੁਸੀਂ ਦੇਖ ਰਹੇ ਹੋ ਇੱਧਰ ਸਾਰੀਆਂ ਦੁਕਾਨਾਂ ਬਿਲਕੁਲ ਬੇਕਾਰ ਹੋ ਗਈਆਂ, ਇਹਦਾ ਕਰਕੇ ਕੁਛ ਕੱਢ ਵੀ ਨਹੀਂ ਸਕਦੇ ਅਸੀਂ ਵਿੱਚੋਂ ਤੇ ਇਦਾਂ ਦਾ। ਬਾਕੀ ਚਲੋ ਇਹ ਆ ਕਿ ਆਪਣੀ ਜਾਨਾਂ ਜੂਨਾਂ ਬਚਾਈਆਂ, ਉਹਲੇ ਜਾਨਾਂ ਜੂਨਾਂ ਬਚਾਏ, ਕੁਛ ਚੱਲ ਗਿਆ ਆਪਣੇ ਰਿਸ਼ਤੇਦਾਰਾਂ ਦੇ, ਕੋਈ ਕਿਸੇ ਕੋਲ, ਕੋਈ ਕਿਸੇ ਕੋਲ ਚਲ ਗਿਆ। ਅਸੀਂ ਧੱਕੇ ਮਿਲ ਰਹੇ ਨੇ ਉਹਨਾਂ ਨੂੰ ਵੀ ਵਿਚਾਰੇ। ਇਹ ਸਾਰੇ 88 ਚ ਵੀ ਨਹੀਂ ਦਿਖਿਆ ਇਹੋ ਜਿਹਾ ਕੰਮ ਜਿਹੜਾ ਐਤਕਾਂ ਹੋ ਗਿਆ ਜੀ। ਔਰ ਸਾਡਾ ਅਧਿਕਾਰੀ ਜਿਹੜੇ ਆ ਰਹੇ ਨੇ, ਉਹ ਬਸ ਕਾਲੇ ਸ਼ੀਸ਼ੇ ਕੀਤੇ ਨੇ, ਫੇਰਾ ਮਾਰ ਕੇ ਚੱਲ ਜਾਂਦੇ ਨੇ ਤੇ ਪਤਾ ਕੋਈ ਲੱਗਦਾ ਨਹੀਂ ਕੌਣ ਹੋ ਕੇ ਜਾ ਰਿਹਾ।
ਔਰ
ਜੀਆਂ ਦਾ ਤੇ ਚਲੋ ਮਾੜੇ ਮੋਟੀ ਮਾਲਕ ਦੀ ਕਿਰਪਾ ਰਹੀ ਹੈ, ਬਚਾ ਰਿਹਾ ਥੋੜਾ ਕਿ ਗੁੱਜਰਾਂ ਗਜਰਾਂ ਦੇ ਡੇਰੇ ਟੂਰੇ ਰੁੜੇ ਹੁੰਦੇ, ਬੱਚੇ ਬੁੱਚੇ ਵੀ ਰੁੜ ਕੇ ਦੇ ਨੇ। ਅਜੇ ਕੱਲ ਲਾਸ਼ਾਂ ਲੱਭੀਆਂ ਹੁੰਦੀਆਂ ਤੇ ਬਾਕੀ ਸਾਡੇ ਪਿੰਡਾਂ ਵਾਲੇ ਪਾਸੇ ਜਿਹੜਾ ਜੀਆਂ ਦੀ ਜਿਹੜੀ ਆ ਉਹ ਠੀਕ ਹੀ ਰਿਹਾ ਤੇ ਬਾਕੀ ਘਰਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਏ ਨੇ। ਹਾਂਜੀ, ਇਹੋ ਕਰਨੇ ਆ ਵੀ ਜਲਦੀ ਜਲਦੀ ਬਹੁਤੀ ਗੱਲ ਆ, ਸਾਨੂੰ ਜਿਹੜਾ ਬੰਨ ਵੱਜਿਆ ਜਾਏ, ਬੰਨ ਕਰਕੇ ਚਲੋ ਇਹ ਜਿਹੜਾ ਜੋ ਵੀ ਸਰਕਾਰ ਕੋਲੋਂ ਬਣੇਗਾ, ਜੋ ਮੁਆਵਜ਼ੇ ਵਗੈਰਾ ਉਹ ਦਿੱਤਾ ਜਾਏ।
ਔਰ
ਮਾਇਆ ਨੁਕਸਾਨ ਤੇ ਤੁਹਾਨੂੰ ਸਭ ਲੱਭਿਆ ਦਾ ਨੁਕਸਾਨ ਦੇਖ ਲਓ ਕਿੰਨਾ ਦਾ। ਇਹ ਸਾਡੀ ਦੁਕਾਨ ਹੈ, ਮੇਰੇ ਭਰਾ ਦੀ ਦੁਕਾਨ ਆ, ਅੱਗੇ ਨਿੱਕੇ ਭਰਾ ਦੀ ਦੁਕਾਨ ਆ, ਅੱਗੇ ਚਾਚੇ ਦੇ ਮੁੰਡਿਆਂ ਦੀ ਦੁਕਾਨ ਆ, ਠੀਕ ਹੈ। ਇਹ ਸਾਡੇ ਗੁਆਂਢੀ ਆ, ਇਹਦਾ ਬੜਾ ਨੁਕਸਾਨ ਹੋਇਆ। ਇਹ ਨਹੀਂ ਵੀ ਸਾਡਾ ਇਕੱਲੇ ਦਾ। ਤੁਸੀਂ ਦੇਖ ਲਓ ਵੀ ਹਲੀ 9, 10, 12, 15 ਲੱਖ ਲਾਇਆ ਨਾ, ਸਾਰਾ ਰੁੜ ਗਿਆ ਉਹਦਾ। ਮੇਰੇ ਭਰਾ ਨੇ 8-10 ਲੱਖ ਲਾਇਆ ਤੇ ਜਨਰੇਟਰ ਬੜੇ ਬੜੇ ਵੱਡੇ ਲਿਆ ਕੇ ਰੱਖੇ, ਇੰਜਣ ਲਿਆ ਕੇ, ਸਾਰੇ ਰੁੜ ਗਏ, ਠੀਕ ਹੈ। ਇਹ ਤੇ ਲਵਾ ਲਗਾ ਤੇ ਕੋਈ ਗੱਲ ਹੀ ਨਹੀਂ, ਠੀਕ ਹੈ। ਜਿਹੜਾ ਬੰਦਾ ਅੱਗੇ ਬੋਲੇਗਾ ਤਾਂ ਉਹਦੀ ਪੈਲੀ 5-6 ਕਿੱਲੇ ਰੁੜ ਗਈ ਵਿਚਾਰੇ, ਉਹ ਦਰਿਆ ਆ ਗਿਆ ਉਹਦੇ ਵਿੱਚ, ਉਹਦੇ ਜਿਹਦੇ ਤੇ ਪੇਰੀ ਬੇਕਰ ਦੀ ਇਹਨੂੰ, ਠੀਕ ਆ। ਸਾਡਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਸਰਪੰਚ ਆ ਸਾਡੇ ਪਿੰਡ ਦਾ, ਹੋਰ ਵੀ ਸਾਡੇ ਸਰਪੰਚ ਬਹੁਤ ਚੰਗੇ ਆ, ਉਹ ਵੀ ਪਹਿਲੇ ਵੀ ਚੰਗੇ ਆ, ਹੁਣ ਵਾਲੇ ਚੰਗੇ ਆ। ਉਹ ਸਾਰੀ ਰਾਤ ਨਹੀਂ ਸੁੱਤੇ, ਜਿਹੜੇ ਸਰਪੰਚ ਦੇ, ਪਹਿਲੇ ਸਰਪੰਚ ਦੇ ਭਰਾ ਆ, ਉਹ ਸਾਰੀ ਰਾਤ ਹੀ ਸੁੱਤੇ। ਉਹ ਇੱਥੇ ਸਾਰੀ ਰਾਤ ਤੁਸੀਂ ਫਿਰਦੇ ਰਹੇ। ਜਿੱਦਾਂ ਹੀ ਆਇਆ, ਉਹਦੀ ਘਰ ਵਾਲੀ ਰੁੜ ਗਈ, ਸਰਪੰਚ ਦੇ ਭਰਾ ਦੀ, ਉਹਦੀ ਘਰ ਵਾਲੀ ਰੁੜ ਗਈ ਦੀ। ਜੇ ਉਹ ਨਹੀਂ ਦੌੜਦਾ ਤੇ ਉਹਨੇ ਵੀ ਰੁੜ ਜਾਣਾ ਨਾਲ ਲੋਕਾਂ ਨੂੰ ਬਚਾਉਣ ਦੇ ਚੱਕਰ 'ਚ। ਪਹਿਲਾ ਸਰਪੰਚ ਵੀ ਸਾਰੀ ਰਾਤ ਨਹੀਂ ਸੁੱਤਾ, ਜਿਹੜਾ ਬਾਅਦ ਚ ਉਹ ਵੀ ਨਹੀਂ ਸੁੱਤਾ ਸਾਰੀ ਰਾਤ। ਇਹ ਚੇਤਾਵਨੀ ਨਾ ਦਿੱਤੀ ਸੀ, ਉਹਨਾਂ ਚੇਤਾਵਨੀ ਤਾਂ ਦੇਖ ਕੇ ਨਾ ਦਿੱਤੀ, ਤੁਸੀਂ ਦੇਖ ਕੇ ਉਹ ਚੇਤਾਵਨੀ ਤੇ ਦੇਖ ਲਈ ਉਹਨਾਂ ਨੇ ਤੇ ਅੱਗੇ ਜਾਣਾ ਕਿੱਧਰ ਆ। ਉਹ ਤੁਸੀਂ ਤਾਂ ਬਿਲਕੁਲ ਦਰਿਆ ਦੇ ਬਰਾਬਰ ਹੀ, ਉਹ ਵੀ ਨੀ ਨਾ ਦੇਖੀ ਉਹਨਾਂ ਨੇ ਬੰਨਣੀ ਹੈ ਜਾਂ ਨਹੀਂ ਬੰਨਣੀ। ਜੇ ਜਿਉਂ ਸਰਕਾਰ 88 ਦੇ ਫਲੱਡ ਆਇਆ, ਉਹਦੇ ਬਾਅਦ ਚ ਕਿਸੇ ਨੇ ਤੁਸੀਂ ਨਹੀਂ ਦੇਖੀ, ਠੀਕ ਹੈ। ਸਾਰੇ ਲੋਕੀ ਹੈਰਾਨ ਹੋ ਗਏ ਵੀ ਇਹ ਬਣ ਕੀ ਪਿਆ ਹੈ, ਏਦਾਂ ਕਦੀ ਦੇਖਿਆ ਨਹੀਂ, ਨਹੀਂ ਕੋਈ ਲੋਕਾਂ ਨੇ ਦੇਖਿਆ। ਹੁਣ ਸਾਰੇ ਲੋਕੀ ਡਰ ਗਏ ਵੀ ਇੱਥੇ ਰਹਿਣਾ।
ਕੁਝ ਦੇਰ ਪਹਿਲਾਂ ਹੀ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਵੱਲੋਂ ਪਿੰਡ ਕੋਲੀਆਂ ਧੂਸੀ ਬੰਨ ਜਿੱਥੇ ਕਿ ਟੁੱਟਿਆ ਸੀਗਾ, ਉੱਥੇ ਆ ਕੇ ਤੇ ਆਪਣੇ ਵਰਕਰਾਂ ਦੇ ਨਾਲ ਆ ਕੇ ਉੱਥੇ ਬਕਾਇਦਾ ਕਾਰ ਸੇਵਾ ਕੀਤੀ ਗਈ ਹੈ, ਜਾਇਜ਼ਾ ਲਿੱਤਾ ਗਿਆ ਹੈ ਤਾਂ ਜੋ ਜਿਹੜਾ ਹੋਇਆ ਨੁਕਸਾਨ ਹੈ ਉਸ ਦੀ ਭਰਪਾਈ ਜਿਹੜੀ ਆ ਉਹ ਕਰਵਾਈ ਜਾ ਸਕੇ ਔਰ ਜਿਹੜਾ ਕਿਸਾਨਾਂ ਦੀ ਜ਼ਮੀਨ ਔਰ ਫਸਲਾਂ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਈਆਂ ਹਨ, ਉਹਨਾਂ ਨੂੰ ਉਚਿਤ ਮੁਆਵਜ਼ਾ ਜਿਹੜਾ ਆ ਉਹ ਸਰਕਾਰ ਵੱਲੋਂ ਦਵਾਇਆ ਜਾਵੇ। ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ, ਤਦ ਤੱਕ ਤੁਸੀਂ ਜੁੜੇ ਰਹੋ, ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ, ਹਲਕਾ ਭੋਆ ਦੇ ਪਿੰਡ ਪੰਮਾ ਤੋਂ ਖਾਸ ਰਿਪੋਰਟ।